ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਤੇ pakistan ਵਿਚਾਲੇ ਤਣਾਅ ਇੱਕ ਨਵੇਂ ਚਰਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਦੋਵੇਂ ਪਾਸੇ ਪਾਬੰਦੀਆਂ, ਹਮਲੇ ਅਤੇ ਕਾਰਵਾਈਆਂ ਦਾ ਦੌਰ ਲਗਾਤਾਰ ਜਾਰੀ ਹੈ। ਦੋਨਾਂ ਦੇਸ਼ਾਂ ਦੇ ਵਿੱਚ ਵੱਧ ਰਹੇ ਤਣਾਅ ਦਾ ਖਾਮਿਆਜ਼ਾ ਸਰਹੱਦੀ ਇਲਾਕਿਆਂ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗਿਲਪਨ ਦੇ ਲੋਕਾਂ ਨੇ ਹਮਲਿਆਂ ਦੇ ਡਰ ਤੋਂ ਆਪਣੇ ਆਪਣੇ ਘਰਾਂ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਹੈ। ਟਰੈਕਟਰ, ਟਰਾਲੀਆਂ, ਲੋਡਰ ਅਤੇ ਗੱਡੀਆਂ ਰਾਹੀਂ ਲੋਕ ਆਪਣੇ ਆਪਣੇ ਮਾਲ ਡੰਗਰ ਸਮੇਤ ਸੁਰੱਖਿਅਤ ਥਾਵਾਂ ਵੱਲ ਨੂੰ ਰਵਾਨਾ ਹੋ ਰਹੇ ਨੇ। ਇਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਡਰ ਵੀ ਹੈ ਤੇ ਕਿਤੇ ਨਾ ਕਿਤੇ ਗੁੱਸਾ ਵੀ ਹੈ। ਇਸ ਮੌਕੇ ਤੇ ਪਿੰਡ ਖਾਲੀ ਕਰ ਰਹੇ ਲੋਕਾਂ ਨੇ ਕਿਹਾ ਕਿ 1965, 1971 ਦੀ ਜੰਗ ਜਾਂ 2016 ਦੀ ਸਰਜੀਕਲ ਸਟ੍ਰਾਈਕ ਮੌਕੇ ਵੀ ਉਹਨਾਂ ਨੂੰ ਆਪਣੇ ਪਿੰਡ ਖਾਲੀ ਕਰਨੇ ਪਏ ਸੀ, ਪਰ ਆਰਥਿਕ ਤੌਰ ਉੱਤੇ ਜੋ ਨੁਕਸਾਨ ਹੋਇਆ ਉਹ ਕਿਸੇ ਨੇ ਨਹੀਂ ਭਰਿਆ। ਨਾ ਸਰਕਾਰ ਨੇ, ਨਾ ਕਿਸੇ ਅਧਿਕਾਰੀ ਨੇ ਸਾਡੀ ਆ ਕੇ ਕੋਈ ਵੀ ਸੁੱਖ ਸਾਂਦ ਲਈ। ਉਹਨਾਂ ਕਿਹਾ ਕਿ ਉਹ ਇਸੇ ਕਰਕੇ ਹੁਣ ਜੰਗ ਤੋਂ ਪਹਿਲਾਂ ਹੀ ਆਪਣਾ ਇਲਾਕਾ ਛੱਡਣ ਦੇ ਲਈ ਮਜਬੂਰ ਹੋ ਚੁੱਕੇ ਨੇ। ਕਈ ਪਰਿਵਾਰਾਂ ਨੇ ਤਾਂ ਕਿਹਾ ਕਿ ਹੁਣ ਉਹ ਚਾਹੁੰਦੇ ਹਨ ਕਿ ਅਮਨ ਬਣਿਆ ਰਹੇ, ਪਰ ਜੇ ਜੰਗ ਹੋਈ ਤਾਂ ਸਿਆਸਤਦਾਨਾਂ ਦਾ ਕੁਝ ਨਹੀਂ ਹੋਣਾ, ਪਰ ਆਮ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਜਾਣੀ ਹੈ। ਭਾਰਤ ਵੱਲੋਂ pakistan ਉੱਤੇ ਹਵਾਈ ਹਮਲੇ ਤੋਂ ਬਾਅਦ ਸਰਹੱਦੀ ਇਲਾਕਿਆਂ ਵਿੱਚ ਡਰ ਦਾ ਮਾਹੌਲ ਲਗਾਤਾਰ ਬਣਿਆ ਹੋਇਆ ਹੈ। ਲੋਕ ਆਪਣੀਆਂ ਜ਼ਿੰਦਗੀਆਂ ਦੀ ਸੁਰੱਖਿਆ ਲਈ ਇਲਾਕਾ ਛੱਡ ਰਹੇ ਨੇ। ਇਹ ਹਾਲਾਤ ਸਾਨੂੰ ਸੱਚਾਈ ਦਿਖਾਉਂਦੇ ਨੇ ਕਿ ਜੰਗ ਕਦੇ ਵੀ ਹੱਲ ਨਹੀਂ ਹੁੰਦੀ। ਜਿੱਤ ਕਿਸੇ ਦੀ ਨਹੀਂ ਹੁੰਦੀ, ਪਰ ਹਾਰ ਸਿਰਫ ਇਨਸਾਨੀਅਤ ਦੀ ਹੀ ਹੁੰਦੀ ਹੈ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਤੇ pakistan ਵਿਚਾਲੇ ਤਣਾਅ ਇੱਕ ਨਵੇਂ ਚਰਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਦੋਵੇਂ ਪਾਸੇ ਪਾਬੰਦੀਆਂ, ਹਮਲੇ ਅਤੇ ਕਾਰਵਾਈਆਂ ਦਾ ਦੌਰ ਲਗਾਤਾਰ ਜਾਰੀ ਹੈ। ਦੋਨਾਂ ਦੇਸ਼ਾਂ ਦੇ ਵਿੱਚ ਵੱਧ ਰਹੇ ਤਣਾਅ ਦਾ ਖਾਮਿਆਜ਼ਾ ਸਰਹੱਦੀ ਇਲਾਕਿਆਂ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗਿਲਪਨ ਦੇ ਲੋਕਾਂ ਨੇ ਹਮਲਿਆਂ ਦੇ ਡਰ ਤੋਂ ਆਪਣੇ ਆਪਣੇ ਘਰਾਂ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਹੈ। ਟਰੈਕਟਰ, ਟਰਾਲੀਆਂ, ਲੋਡਰ ਅਤੇ ਗੱਡੀਆਂ ਰਾਹੀਂ ਲੋਕ ਆਪਣੇ ਆਪਣੇ ਮਾਲ ਡੰਗਰ ਸਮੇਤ ਸੁਰੱਖਿਅਤ ਥਾਵਾਂ ਵੱਲ ਨੂੰ ਰਵਾਨਾ ਹੋ ਰਹੇ ਨੇ। ਇਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਡਰ ਵੀ ਹੈ ਤੇ ਕਿਤੇ ਨਾ ਕਿਤੇ ਗੁੱਸਾ ਵੀ ਹੈ। ਇਸ ਮੌਕੇ ਤੇ ਪਿੰਡ ਖਾਲੀ ਕਰ ਰਹੇ ਲੋਕਾਂ ਨੇ ਕਿਹਾ ਕਿ 1965, 1971 ਦੀ ਜੰਗ ਜਾਂ 2016 ਦੀ ਸਰਜੀਕਲ ਸਟ੍ਰਾਈਕ ਮੌਕੇ ਵੀ ਉਹਨਾਂ ਨੂੰ ਆਪਣੇ ਪਿੰਡ ਖਾਲੀ ਕਰਨੇ ਪਏ ਸੀ, ਪਰ ਆਰਥਿਕ ਤੌਰ ਉੱਤੇ ਜੋ ਨੁਕਸਾਨ ਹੋਇਆ ਉਹ ਕਿਸੇ ਨੇ ਨਹੀਂ ਭਰਿਆ। ਨਾ ਸਰਕਾਰ ਨੇ, ਨਾ ਕਿਸੇ ਅਧਿਕਾਰੀ ਨੇ ਸਾਡੀ ਆ ਕੇ ਕੋਈ ਵੀ ਸੁੱਖ ਸਾਂਦ ਲਈ। ਉਹਨਾਂ ਕਿਹਾ ਕਿ ਉਹ ਇਸੇ ਕਰਕੇ ਹੁਣ ਜੰਗ ਤੋਂ ਪਹਿਲਾਂ ਹੀ ਆਪਣਾ ਇਲਾਕਾ ਛੱਡਣ ਦੇ ਲਈ ਮਜਬੂਰ ਹੋ ਚੁੱਕੇ ਨੇ। ਕਈ ਪਰਿਵਾਰਾਂ ਨੇ ਤਾਂ ਕਿਹਾ ਕਿ ਹੁਣ ਉਹ ਚਾਹੁੰਦੇ ਹਨ ਕਿ ਅਮਨ ਬਣਿਆ ਰਹੇ, ਪਰ ਜੇ ਜੰਗ ਹੋਈ ਤਾਂ ਸਿਆਸਤਦਾਨਾਂ ਦਾ ਕੁਝ ਨਹੀਂ ਹੋਣਾ, ਪਰ ਆਮ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਜਾਣੀ ਹੈ। ਭਾਰਤ ਵੱਲੋਂ pakistan ਉੱਤੇ ਹਵਾਈ ਹਮਲੇ ਤੋਂ ਬਾਅਦ ਸਰਹੱਦੀ ਇਲਾਕਿਆਂ ਵਿੱਚ ਡਰ ਦਾ ਮਾਹੌਲ ਲਗਾਤਾਰ ਬਣਿਆ ਹੋਇਆ ਹੈ। ਲੋਕ ਆਪਣੀਆਂ ਜ਼ਿੰਦਗੀਆਂ ਦੀ ਸੁਰੱਖਿਆ ਲਈ ਇਲਾਕਾ ਛੱਡ ਰਹੇ ਨੇ। ਇਹ ਹਾਲਾਤ ਸਾਨੂੰ ਸੱਚਾਈ ਦਿਖਾਉਂਦੇ ਨੇ ਕਿ ਜੰਗ ਕਦੇ ਵੀ ਹੱਲ ਨਹੀਂ ਹੁੰਦੀ। ਜਿੱਤ ਕਿਸੇ ਦੀ ਨਹੀਂ ਹੁੰਦੀ, ਪਰ ਹਾਰ ਸਿਰਫ ਇਨਸਾਨੀਅਤ ਦੀ ਹੀ ਹੁੰਦੀ ਹੈ।